ਇੱਕ ਵਾਰ ਫਿਰ ਖੇਤਾਂ ਦੇ ਵਿੱਚ ਭਜਾ ਭਜਾ ਕੇ ਪੁਲਿਸ ਦੇ ਵੱਲੋਂ ਕੁੱਟੇ ਕਿਸਾਨ। ਤਾਂ ਦਰਅਸਲ ਜ਼ਿਲ੍ਹਾ ਪਟਿਆਲਾ ਦੇ ਭਵਾਨੀਗੜ੍ਹ ਰੋਡ ਦੇ ਉੱਤੇ ਪੈਂਦੇ ਪਿੰਡ ਜਾਹਲਾਂ ਵਿਖੇ ਪ੍ਰਸ਼ਾਸਨ ਜ਼ਮੀਨ ਐਕਵਾਇਰ ਕਰਨ ਦੇ ਲਈ ਮਸ਼ੀਨਾਂ ਲੈ ਕੇ ਪਹੁੰਚਿਆ। ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਝੜਪ ਹੋ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ, ਧੱਕਾ ਮੁੱਕੀ ਵੀ ਹੋਈ, ਖਿੱਚ ਧੂਹ ਵੀ ਹੋਈ। ਪੁਲਿਸ ਜਿਹੜੀ ਆ ਬੂਟ ਕੱਢ ਕੇ ਖੇਤਾਂ ਦੇ ਵਿੱਚ ਵੜ ਗਈ। ਮਹਿਲਾ ਪੁਲਿਸ ਕਰਮਚਾਰੀ ਵੀ ਇੱਥੇ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਤਾਂ ਦੂਜੇ ਪਾਸੇ ਕਿਸਾਨ ਵੀ ਕਹਿੰਦੇ ਅਸੀਂ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਦਰਅਸਲ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਦਾ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਹੋ ਜਾਂਦਾ। ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਝੜਪ ਦੇਖਣ ਨੂੰ ਮਿਲਦੀ ਆ। ਤਾਂ ਇਸ ਤੋਂ ਬਾਅਦ ਕਿਸਾਨ ਕੀ ਕੁਝ ਕਹਿ ਰਹੇ ਨੇ, ਧੱਕੇਸ਼ਾਹੀ ਦੇ ਇਲਜ਼ਾਮ ਲਗਾ ਰਹੇ ਨੇ ਕਿ ਬਿਨਾਂ ਮੁਆਵਜ਼ਾ ਦਿੱਤੇ ਸਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ ਸਰਕਾਰ। ਪ੍ਰਸ਼ਾਸਨ ਧੱਕੇ ਦੇ ਨਾਲ ਲਾਮ ਲਸ਼ਕਰ ਲੈ ਕੇ ਆ ਗਿਆ ਤਾਂ ਸਾਡੇ ਜੋ ਝੋਨਾ ਲਾਇਆ ਹੋਇਆ ਸੀ ਉਹ ਵੀ ਸਾਰਾ ਖੇਰੂ ਖੇਰੂ ਕਰ ਦਿੱਤਾ। ਤਾਂ ਕਿਸਾਨ ਕੀ ਕੁਝ ਕਹਿ ਰਹੇ ਨੇ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਇਸ ਬਾਬਤ ਕੀ ਕੁਝ ਕਹਿ ਰਹੇ ਆ, ਕਿਸਾਨਾਂ ਦੀ ਹਿਰਾਸਤ ਦੇ ਵਿੱਚ ਜੋ ਲੈ ਗਏ, ਕਿਸਾਨਾਂ ਦੀ ਗ੍ਰਿਫਤਾਰੀ ਜੋ ਹੋਈ ਆ, ਪੂਰੀ ਗੱਲਬਾਤ ਸੁਣਾਉਂਦੇ ਆ ਤੁਹਾਨੂੰ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਆ।
ਹਾਂਜੀ, ਕੀ ਨਾਮ ਹੈਗਾ ਤੇ ਕਿਹੜੇ ਪਿੰਡ ਦੇ ਵਿੱਚ ਇਹ ਕੀ ਕਾਰਵਾਈ ਹੋਈ ਹੈ?
ਮੈਂ ਸੁਖਮਿੰਦਰ ਸਿੰਘ ਬਾਰਨ, ਜ਼ਿਲ੍ਹਾ ਜਨਰਲ ਸਕੱਤਰ ਪਟਿਆਲਾ। ਇਹ ਅੱਜ ਅਸੀਂ ਇੱਥੇ ਪਟਿਆਲੇ ਦੇ ਜਾਲਾਂ ਪਿੰਡ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਕਿਸਾਨਾਂ ਤੇ ਤਸ਼ੱਦਦ ਕਰਕੇ, ਮਾਵਾਂ ਭੈਣਾਂ ਤੇ ਤਸ਼ੱਦਦ ਕਰਕੇ ਅੱਜ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਸੀਗੀਆਂ ਉਹਨਾਂ ਨੂੰ ਤਹਿਸ ਨਹਿਸ ਕਰਕੇ ਇਹ ਬਾਈਪਾਸ ਬਣਾਉਣ ਵਾਸਤੇ ਲੋਕਾਂ ਨਾਲ ਧੱਕੇ ਨਾਲ ਉਹਨਾਂ ਜ਼ਮੀਨਾਂ ਤੇ ਕਬਜ਼ੇ ਕਰੇ ਜਾ ਰਹੇ ਨੇ ਬਿਨਾਂ ਮੁਆਵਜ਼ਾ ਦਿੱਤੇ। ਤੇ ਇਹ ਜ਼ਮੀਨ ਹੈ ਜਿਹੜੀ ਆਪਣਾ ਜਾਲਾਂ ਪਿੰਡ ਦੀ 18 ਏਕੜ ਜ਼ਮੀਨ ਆ ਜਿਹੜੀ ਇਹ ਬਾਈਪਾਸ ਦੇ ਵਿੱਚ ਆਈ ਹੋਈ ਆ।
ਕਿਹਦੀ ਜ਼ਮੀਨ ਹੈ ਜੀ?
ਤੇ ਕਿਸਾਨਾਂ ਦੀ ਮੰਗ ਆ ਵੀ ਜਿਹੜੇ ਅਸੀਂ ਵਾਹੁੰਦੇ ਬੀਜਦੇ ਇਹਨੂੰ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ, ਪਰ ਅੱਜ ਤੱਕ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਤੇ ਪ੍ਰਸ਼ਾਸਨ ਇੱਕ ਗੱਲ ਕਹਿੰਦਾ ਕਿ ਜਿਹੜਾ ਤੁਹਾਡਾ ਮੁਆਵਜ਼ਾ ਅਸੀਂ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਾਵਾਂਗੇ, ਕਿਉਂਕਿ ਤੁਹਾਡੇ ਇਸ ਜ਼ਮੀਨ ਦੇ ਉੱਤੇ ਸਰਕਾਰ ਆਪਣਾ ਹੱਕ ਜਮਾਉਂਦੀ ਆ। ਕਿਸਾਨਾਂ ਦੀਆਂ 4 ਪੀੜ੍ਹੀਆਂ ਹੋ ਗਈਆਂ ਇੱਥੇ ਇਹ ਜ਼ਮੀਨਾਂ ਨੂੰ ਆਬਾਦ ਕਰਿਆ ਤੇ ਇਹ ਕਾਬਜ਼ਦਾਰ ਨੇ ਤੇ ਲੋਨ ਵੀ ਲੈਂਦੇ ਨੇ ਇਹਦੇ ਤੇ।
ਪ੍ਰਧਾਨ ਜੀ, ਜ਼ਮੀਨ ਦੇ ਕਾਗਜ਼ਾਂ 'ਚ ਕਿਹਦੀ ਮਾਲਕੀ ਹੈਗੀ ਜ਼ਮੀਨ?
ਦੇਖੋ, ਮਾਲਕੀ ਫਿਲਹਾਲ ਇੱਥੇ ਕਿਸੇ ਦੀ ਨਹੀਂ ਦਿਖਾਈ ਜਾਂਦੀ ਜੀ, ਕਿਉਂਕਿ ਹੁਣ ਤੱਕ ਜਿਹੜਾ ਇੱਥੇ ਦਾ ਮਹੰਤ ਆ ਡੇਰੇ ਦਾ
ਕੀ ਨਾਮ ਕੀ ਹੈ ਜੀ?
ਆਤਮਾ ਰਾਮ, ਉਹ ਕਹਿੰਦੇ ਨੇ ਵੀ ਇਹ ਜ਼ਮੀਨ ਆ ਜਿਹੜੀ ਡੇਰੇ ਦੀ ਆ, ਅਸੀਂ ਇਸ ਦੇ ਮਾਲਕ ਹਾਂ। ਕਿਸਾਨਾਂ ਨਾਲ ਬਹੁਤ ਵਾਰ ਉਹਨਾਂ ਦਾ ਵੀ ਡਿਸਪਿਊਟ ਹੁੰਦਾ ਤੇ ਕੋਰਟ ਦੇ ਵਿੱਚ ਵੀ ਗਏ ਨੇ ਉਹ, ਤੇ ਕੇਸ ਕਿਸਾਨਾਂ ਦੇ ਤੇ ਉਹਨਾਂ ਦਾ ਚੱਲਦਾ ਸੀਗਾ।
ਉਹ ਕੇਸ 'ਚ ਚੱਲ ਕੇਸ ਚੱਲ ਰਿਹਾ ਜੀ?
ਤੇ ਜਦੋਂ ਹੁਣ ਪਿਛਲੇ ਟਾਈਮ ਬਾਈਪਾਸ ਨਿਕਲਿਆ ਇੱਥੇ ਨੂੰ, ਉਹਦੀ ਬਾਈਪਾਸ ਦੇ ਵਿੱਚ ਜਦੋਂ ਇਹ ਜ਼ਮੀਨ ਆਈ 18 ਏਕੜ, ਉਸ ਟਾਈਮ ਕੋਰਟ ਦੇ ਵਿੱਚ ਸਰਕਾਰ ਵੀ ਖੜ ਗਈ ਜਾ ਕੇ, ਤੇ ਸਰਕਾਰ ਦਾ ਇਹ ਤਰਕ ਹੈ ਕਿ ਜਿਹੜੇ ਡੇਰੇ ਨੇ ਉਹ ਅਸੀਂ 1952 ਚ ਖਤਮ ਕਰ ਦਿੱਤੇ ਨੇ, ਕਿ ਡੇਰੇ ਦੀ ਇਹ ਕੋਈ ਜ਼ਮੀਨ ਨਹੀਂ, ਇਹ ਜ਼ਮੀਨ ਹੈ ਸਰਕਾਰ ਦੀ ਆ।
ਅੱਛਾ ਜੀ। ਤੇ ਹੁਣ ਬਾਈ ਜੀ, ਕੀ ਅੱਜ ਸਵੇਰੇ ਕਿੰਨੇ ਕੁ ਬੰਦੇ ਅਰੈਸਟ ਕਰੇ ਨੇ ਤੇ ਸਵੇਰੇ ਕਿੰਨੇ ਕੁ ਵਜੇ ਦੀ ਕਾਰਵਾਈ ਹੈ?
ਇਹ ਸਵੇਰੇ ਘੱਟ ਤੋਂ ਘੱਟ ਕਿਸਾਨ ਤੇ ਮਾਵਾਂ ਭੈਣਾਂ ਸਾਡੀਆਂ 100 ਤੋਂ ਜ਼ਿਆਦਾ ਗ੍ਰਿਫਤਾਰੀਆਂ ਕਰ ਚੁੱਕੇ ਨੇ।
ਬਾਈਟ ਕਰ ਲੈਂਦੇ ਬੈਠ ਕੇ। ਨਾ ਮੈਂ ਬਾਈਟ ਕਰ ਰਿਹਾ।
3 ਬੱਸਾਂ ਦੇ ਵਿੱਚ ਲੈ ਕੇ ਗਏ ਨੇ ਉਹਨਾਂ ਨੂੰ ਤੇ ਛੋਟੀਆਂ ਗੱਡੀਆਂ 'ਚ ਵੀ ਕੁਝ ਸਾਡੇ ਕਿਸਾਨਾਂ ਤੇ ਮਾਵਾਂ ਭੈਣਾਂ ਨੂੰ ਲੈ ਕੇ ਗਏ ਨੇ।
ਕਿੱਥੇ ਲੈ ਕੇ ਗਏ ਨੇ ਜੀ?
ਇਹ ਹਾਲ ਤੱਕ ਸਾਨੂੰ ਕੋਈ ਪਤਾ ਨਹੀਂ।
ਹੁਣ ਅੱਗੇ ਦੀ ਕੀ
ਜਿਹੜੇ ਕਿਸੇ ਕਿਸਾਨ ਜਾਂ ਮਾਂ ਭੈਣ ਨਾਲ ਸਾਡੇ ਕੋਈ ਰਾਬਤਾ ਹੋਇਆ, ਉਹ ਕੁਛ ਬੱਸ, ਇੱਕ ਦੋ ਬੱਸ ਤਾਂ ਇੱਧਰ ਸੰਗਰੂਰ ਕੰਨੀ ਰੋਡਾਂ ਤੇ ਘੁਮਾਈ ਫਿਰਦੇ ਨੇ।
ਹੁਣ ਕਬਜ਼ਾ ਹੋ ਗਿਆ ਜੀ ਸ਼ੁਰੂ ਉਰੇ ਪਿੰਡ 'ਚ?
ਦੇਖੋ, ਇਹ ਕਰ ਰਹੇ ਨੇ, ਅਸੀਂ ਇਸ ਨੂੰ ਕਬਜ਼ਾ ਨਹੀਂ ਮੰਨਦੇ ਹੈਗੇ ਜੋ ਇਹ ਨਜਾਇਜ਼ ਕਰਦੇ ਨੇ।
ਅੱਛਾ, ਤੁਸੀਂ ਹੁਣ ਕੀ ਅੱਗੇ ਦੀ ਰਣਨੀਤੀ ਹੈ ਤੁਹਾਡੀ?
ਅੱਗੇ ਦੇਖੋ, ਅਸੀਂ ਸੂਬਾ ਟੀਮ ਤੱਕ ਇਹ ਗੱਲ ਪਹੁੰਚ ਗਈ ਆ, ਉਹ ਜਿਵੇਂ ਵੀ ਸਾਨੂੰ ਨਿਰਦੇਸ਼ ਦੇਣਗੇ ਪਟਿਆਲੇ ਜ਼ਿਲ੍ਹੇ ਵੱਲੋਂ, ਅਸੀਂ ਉਸੇ ਤਰ੍ਹਾਂ।
ਕੋਈ ਜ਼ਖਮੀ ਹੋਇਆ ਜੀ?
ਜ਼ਖਮੀਆਂ ਦੀ ਹਲੇ ਪੂਰੀ ਕੋਈ ਜਾਣਕਾਰੀ ਨਹੀਂ, ਸਾਨੇ ਵੀਡੀਓ 'ਚ ਦੇਖਿਆ ਤੇ ਸਾਡੇ ਕਿਸਾਨ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ।
ਤੇ ਬਾਈ ਜੀ ਕੋਈ ਪੁਲਿਸ ਨਾਲ ਕੋਈ ਤਕਰਾਰਬਾਜ਼ੀ ਹੋਈ ਹੋਵੇ ਤੇ?
ਪੁਲਿਸ ਤਾਂ ਦੇਖੋ ਜਦੋਂ ਆਉਂਦੀ ਆ, ਜਦੋਂ ਆਪਣੇ ਹੱਕ ਲੈਣ ਵਾਸਤੇ ਸਾਨੂੰ ਕਹਿਣਾ ਹੀ ਪੈਂਦਾ, ਤਾਂ ਤਕਰਾਰਬਾਜ਼ੀ ਤਾਂ ਜ਼ਰੂਰ ਹੁੰਦੀ ਆ।
ਤੇ ਬਾਈ ਜੀ, ਪਹਿਲਾਂ ਵੀ ਕਿੰਨੀ ਵਾਰ ਕੋਸ਼ਿਸ਼ ਕਰੀ ਗਈ ਹੈਗੀ ਇਹਦੇ ਮਤਲਬ ਪੁਲਿਸ?
ਅੱਜ ਇਹ ਚੌਥੀ ਪੰਜਵੀਂ ਵਾਰ ਇਹ ਇੱਥੇ ਪਹੁੰਚੇ ਨੇ।
ਪਹਿਲਾਂ ਧਰਨਾ ਚੱਲ ਰਿਹਾ ਸੀ ਉਰੇ
ਧਰਨਾ ਲਗਾਤਾਰ ਦਿਨ ਰਾਤ ਇੱਥੇ ਮੋਰਚਾ ਚੱਲਦਾ ਸੀਗਾ।
3 ਮਹੀਨੇ ਤੋਂ ਚੱਲ ਰਿਹਾ ਜੀ। 3 ਮਹੀਨਿਆਂ ਤੋਂ।
ਹਾਂਜੀ, ਜੀਰੀ ਕਿਸਾਨਾਂ ਨੇ ਜਿਸ ਤਰ੍ਹਾਂ ਪਹਿਲਾਂ ਫਸਲਾਂ ਬੀਜਦੇ ਸੀਗੇ, ਉਸੇ ਤਰ੍ਹਾਂ ਕਿਸੇ ਨੇ ਜੀਰੀ ਲਾਈ ਹੋਈ, ਕਿਸੇ ਨੇ ਕੱਖ ਵੀ ਬੀਜੇ ਹੋਏ ਨੇ।
ਤੇ ਹੁਣ ਜੀਰੀ ਕਿਹਦੇ ਵੱਲੋਂ ਲਾਈ ਗਈ ਸੀ, ਕਿਸਾਨਾਂ ਵੱਲੋਂ?
ਇਸੇ ਤਰ੍ਹਾਂ ਪਹਿਲਾਂ 4 ਪੀੜ੍ਹੀਆਂ ਤੋਂ ਜਿਹੜਾ ਕੰਮ ਕਰਦੇ ਨੇ, ਉਹ ਹੁਣ ਵੀ ਕਰ ਰਹੇ ਸੀਗੇ।
ਅੱਜ ਸਰ, ਜਿਹੜੀ ਕਾਰਵਾਈ ਕੀਤੀ ਉਹਦੇ ਬਾਰੇ ਦੱਸ ਦਿਓ ਜਿਹੜਾ।
ਅੱਜ ਥਾਣਾ ਪਸਿਆਣਾ ਦੇ ਏਰੀਏ 'ਚ ਇੱਕ ਪਿੰਡ ਜਾਲਾ ਪੈਂਦਾ ਹੈ। ਉੱਥੇ NHA ਵੱਲੋਂ ਕਬਜ਼ਾ ਕਾਰਵਾਈ ਕੀਤੀ ਗਈ ਹੈ। ਸਿਵਲ ਪ੍ਰਸ਼ਾਸਨ ਵੱਲੋਂ DC ਸਾਹਿਬ ਦਾ ਹੁਕਮ ਆਇਆ ਸੀ ਪੁਲਿਸ ਸੁਰੱਖਿਆ ਦਿੱਤੀ ਜਾਵੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਉੱਥੇ ਲਾਅ ਐਂਡ ਆਰਡਰ ਦੇ ਨੂੰ ਬਰਕਰਾਰ ਰੱਖਣ ਲਈ ਫੋਰਸ ਮੁਹੱਈਆ ਕਰਾਈ ਸੀ ਤੇ ਸਿਚੁਏਸ਼ਨ ਪੀਸਫੁਲ ਹੈ, ਕਬਜ਼ਾ ਕਾਰਵਾਈ ਮੁਕੰਮਲ ਹੋ ਚੁੱਕੀ ਹੈ।
ਸਰ, ਕਿਸਾਨਾਂ ਵੱਲੋਂ ਬਾਰ-ਬਾਰ ਇਲਜ਼ਾਮ ਲਾਏ ਜਾ ਰਹੇ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਨਹੀਂ, ਇਸ ਦੇ ਰਿਗਾਰਡਿੰਗ ਤਾਂ ਜੀ ਸਿਵਲ ਪ੍ਰਸ਼ਾਸਨ ਜਾਂ NHA ਵਾਲੇ ਹੀ ਜਵਾਬ ਦੇ ਸਕਦੇ। ਅਸੀਂ ਉਸ ਚੀਜ਼ ਨੂੰ ਪੁਲਿਸ ਦਾ ਉਸ ਰਿਗਾਰਡਿੰਗ ਕੋਈ ਮੈਟਰ ਨਹੀਂ ਬਣਦਾ ਤੇ ਅਸੀਂ ਸਿਰਫ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤਾਂ ਕਿ ਸਿਚੁਏਸ਼ਨ ਪੀਸਫੁਲ ਰਹੇ ਤੇ ਅਸੀਂ ਤਾਂ ਹੀ ਸਾਨੂੰ ਸੁਰੱਖਿਆ ਮੁਹੱਈਆ ਕਰਾਈ ਗਈ ਸੀ।
ਮਾਹੌਲ ਦੀ ਗੱਲ ਕਰੀਏ ਸਰ, ਹੁਣ ਕਿੱਦਾਂ ਪੀਸਫੁਲ ਚੱਲ ਰਿਹਾ ਉਹਨਾਂ ਦਾ?
ਪੀਸਫੁਲ ਹੈ ਜੀ, ਪੀਸਫੁਲ ਹੈ। ਜਿਹੜਾ ਕਬਜ਼ਾ ਕਾਰਵਾਈ ਹੈ ਉਹ ਮੁਕੰਮਲ ਹੋ ਚੁੱਕੀ ਹੈ। ਜਿਹੜੇ ਕੁਝ ਧਰਨਾ ਕਰ ਰਹੇ ਸੀ ਉਹਨਾਂ ਨੂੰ ਡਿਟੇਨ ਕੀਤਾ ਸੀ, ਉਹਨਾਂ ਦੀ ਵੀ ਸਥਿਤੀ ਠੀਕ ਨੇ, ਉਹ ਵੀ ਸ਼ਾਂਤਮਈ ਸਾਡੇ ਕੋਲ ਨੇ ਤੇ ਅਕੋਰਡਿੰਗਲੀ ਮੌਕੇ ਦਾ ਅਸੀਂ ਜਾਇਜ਼ਾ ਲੈਂਦੇ ਹੋਏ ਤੇ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਕਿਤਨੀ ਕੁ ਜ਼ਮੀਨ ਹੈ ਸਰ ਕਿਸਾਨਾਂ ਦੀ ਜਿਹੜੀ?
ਨਹੀਂ, I am not aware ਜੀ, I am not aware. ਤੁਸੀਂ ਸਿਵਲ ਪ੍ਰਸ਼ਾਸਨ ਨੂੰ ਪੁੱਛੋ।
ਠੀਕ ਹੈ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਕਿਸਾਨ ਆਗੂਆਂ ਦੇ ਵੱਲੋਂ ਵੀ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਆ। ਤਾਂ ਆਖਰ ਕਦੋਂ ਤੱਕ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ? ਕਦੋਂ ਤੱਕ ਪੁਲਿਸ ਪ੍ਰਸ਼ਾਸਨ ਦੇ ਉੱਤੇ ਇਸ ਤਰੀਕੇ ਦੇ ਧੱਕੇਸ਼ਾਹੀ ਦੇ ਇਲਜ਼ਾਮ ਲੱਗਦੇ ਰਹਿਣਗੇ? ਕਦੋਂ ਤੱਕ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਇਸ ਤਰੀਕੇ ਦੇ ਨਾਲ ਪੇਚੇ ਪੈਂਦੇ ਦੇਖਣ ਨੂੰ ਮਿਲਣਗੇ? ਆਖਰ ਦੇਖਣ ਵਾਲੀ ਗੱਲ ਹੈ।